Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਬੀਤੇ ਦਿਨੀ ਥਾਣਾ ਦੋਰਾਂਗਲਾ ਦੇ ਤਹਿਤ ਆਉਂਦੇ ਪਿੰਡ ਸੰਗੇਰ ਦੇ ਨੌਜਵਾਨ ਜਸ਼ਨਪ੍ਰੀਤ ਸਿੰਘ ਦੀ ਜ਼ਹਿਰੀਲੀ ਦਵਾਈ ਨਿਗਲਣ ਕਾਰਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਸ ਦੀ ਮਾਤਾ ਕੁਲਦੀਪ ਕੌਰ ਪਤਨੀ ਕਸ਼ਮੀਰ ਸਿੰਘ ਨੇ ਦੋਸ਼ ਲਗਾਇਆ ਸੀ ਕਿ ਉਸ ਦੇ ਪੁੱਤਰ ਜਸ਼ਨਪ੍ਰੀਤ ਨਾਲ ਬੁਰੀ ਤਰ੍ਹਾਂ ਮਾਰ ਕੁਟਾਈ ਕਰਨ ਤੋਂ ਬਾਅਦ ਕੁਝ ਨੌਜਵਾਨਾਂ ਨੇ ਉਸ ਦੇ ਮੂੰਹ ਵਿੱਚ ਜ਼ਹਿਰੀਲੀ ਦਵਾਈ ਰਾਊਂਡ ਅਪ ਪਾ ਕੇ ਮਾਰਿਆ ਸੀ। ਦੋਸ਼ੀਆਂ ਦੀ ਗ੍ਰਿਫਤਾਰੀ ਨਾ ਹੋਣ ਕਾਰਨ ਪਰਿਵਾਰ ਵੱਲੋਂ ਐਸਐਸਪੀ ਦਫ਼ਤਰ ਬਾਹਰ ਲਾਇਆ ਧਰਨਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਦੀਪ ਕੌਰ, ਪਿੰਡ ਸੰਘੋਰ। ਮੇਰਾ ਬੇਟਾ ਜਸ਼ਨਪ੍ਰੀਤ, ਜੋ ਚਾਰ ਮੁੰਡਿਆਂ ਨੇ ਇਹਨੂੰ ਦਵਾਈ ਪਿਆ ਕੇ, 2 ਜੂਨ ਨੂੰ ਦਵਾਈ ਪਿਆਈ, 17 ਜੂਨ ਨੂੰ ਮੇਰੇ ਬੇਟੇ ਦੀ ਡੈਥ ਹੋਈ ਅੰਮ੍ਰਿਤਸਰ ਹਸਪੀਟਲ। ਮੈਂ ਡੀਐਸਪੀ ਸਾਹਿਬ ਨੂੰ ਮਿਲੀ, ਐਸਐਸਪੀ ਸਾਹਿਬ ਨੂੰ ਮਿਲੀ, ਦੀਨਾਨਗਰ ਡੀਐਸਪੀ ਸਾਹਿਬ ਨੂੰ ਮਿਲੀ। ਇਹਨਾਂ ਨੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ, ਬਾਕੀ ਤਿੰਨ ਮੁੰਡਿਆਂ ਨੂੰ ਨਹੀਂ ਫੜਿਆ। ਮੈਨੂੰ ਇਨਸਾਫ ਚਾਹੀਦਾ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ। ਇੱਕ ਬੰਦਾ ਮੇਰੇ ਪਿੰਡ ਦਾ ਸਾਬਕਾ ਸਰਪੰਚ, ਜੋ ਬਾਰ-ਬਾਰ ਧਮਕੀ ਦਿੰਦਾ, ਦੋਸ਼ੀਆਂ ਨੂੰ ਭਜਾਉਣ ਵਿੱਚ ਉਹਦਾ ਪੂਰਾ ਹੱਥ ਹੈ। ਉਹਨੂੰ ਵੀ ਇੱਕ ਦਿਨ ਪੁਲਿਸ ਨੇ ਫੜਿਆ 18 ਜੂਨ ਨੂੰ, ਜਿਸ ਦਿਨ ਬੱਚੇ ਦਾ ਸੰਸਕਾਰ ਹੋਇਆ। ਉਸ ਤੋਂ ਬਾਅਦ ਉਹਨੂੰ ਵੀ ਛੱਡ ਦਿੱਤਾ ਪੁਲਿਸ ਨੇ, ਉਹਨੂੰ ਵੀ ਕੋਈ ਹੱਥ ਨਹੀਂ ਪਾਇਆ। ਮੈਨੂੰ ਇਨਸਾਫ ਚਾਹੀਦਾ ਹੈ ਕਿ ਮੇਰੇ ਬੱਚੇ ਦੇ ਦੋਸ਼ੀਆਂ ਨੂੰ ਫੜਿਆ ਜਾਵੇ। ਮੈਂ ਐਸਐਸਪੀ ਸਾਹਿਬ ਨੂੰ ਮਿਲਣ ਆਈ ਹਾਂ, ਪਹਿਲੇ ਵੀ ਮਿਲ ਕੇ ਗਈ ਹਾਂ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਮੈਂ ਦੀਨਾਨਗਰ ਕਦੇ ਮੈਨੂੰ ਕਿਤੇ ਭੇਜ ਦਿੰਦੇ ਆ, ਕਦੇ ਕਿਤੇ ਭੇਜ ਦਿੰਦੇ ਆ, ਤੇ ਮੈਨੂੰ ਇਨਸਾਫ ਚਾਹੀਦਾ। ਮੈਂ ਐਸਐਸਪੀ ਸਾਹਿਬ ਨੂੰ ਮਿਲਣ ਆਈ ਹਾਂ। ਖੜੀ ਆਪਣੀ ਜਾਨ ਦੇ ਦਾਂਗੀ ਅੱਜ, ਜੇ ਕੁਛ ਨਹੀਂ ਕਰਨਗੇ ਤੇ ਮੈਂ ਵੀ ਸੁਸਾਈਡ ਕਰ ਲਾਂਗੀ। ਸਾਰੇ ਪੁਲਿਸ ਵਾਲੇ, ਗੁਰਨਾਮ ਏਐਸਆਈ ਜਿਹੜਾ ਅੰਮ੍ਰਿਤਸਰ ਹਸਪੀਟਲ ਜਾ ਕੇ ਮੇਰੇ ਕੋਲੋਂ ਪੈਸੇ ਲੈ ਕੇ ਆਇਆ, ਬਿਆਨ ਲੈਣ ਗਿਆ, ਨਾਲ ਉਹਦੇ ਸੁਰਿੰਦਰਪਾਲ, ਦਵਿੰਦਰ ਸ਼ਰਮਾ ਐਸਐਚਓ, ਜਿਹੜਾ ਮੈਨੂੰ ਕਹਿੰਦਾ ਕਿ ਬਹਿ ਕੇ ਪੈਸੇ ਦੀ ਲੈਣ ਦੇਣ ਦੀ ਗੱਲ ਕਰੋ, ਫੇਰ ਆਪਾਂ ਦੋਸ਼ੀਆਂ ਨੂੰ ਫੜਦੇ ਹਾਂ। ਮੇਰੇ ਕੋਲ ਪੈਸੇ ਦੇਣ ਲਈ ਹੈ ਨਹੀਂ, ਕਿਉਂਕਿ ਮੇਰਾ ਜਵਾਨ ਬੇਟਾ। ਮੈਨੂੰ ਮੰਗ ਚਾਹੀਦਾ, ਨਹੀਂ ਤੇ ਮੈਂ ਅੱਜ ਇੱਥੇ ਮੈਂ ਵੀ ਜਾਨ ਦੇ ਦੇਣੀ ਐਸਐਸਪੀ ਸਾਹਿਬ ਦੇ ਸਿਰ ਚੜ੍ਹ ਕੇ।